ਮਸ਼ਹੂਰ ਕਾਮੇਡੀਅਨ ਅਤੇ ਅਦਾਕਾਰ Kapil Sharma ਆਪਣੀ ਕਾਮੇਡੀ ਦੇ ਲਈ ਦੁਨੀਆ ਭਰ ਦੇ ਵਿੱਚ ਮਸ਼ਹੂਰ ਨੇ। ਉਹਨਾਂ ਦਾ ਦਾ Kapil Sharma ਸ਼ੋਅ ਕਈ ਦੇਸ਼ਾਂ ਦੇ ਵਿੱਚ ਬਹੁਤ ਪਸੰਦ ਕੀਤਾ ਜਾਂਦਾ ਹੈ। ਫੈਨਸ ਵੀ ਉਹਨਾਂ ਨੂੰ ਵੇਖਣ ਦੇ ਲਈ ਕਿਤੇ ਵੀ ਪਹੁੰਚ ਜਾਂਦੇ ਨੇ। ਇਹੀ ਕਾਰਨ ਹੈ ਕਿ ਉਹਨਾਂ ਨੇ ਕੈਨੇਡਾ ਦੇ ਵਿੱਚ ਸਰੀ 'ਚ ਆਪਣਾ Kaps Cafe ਸ਼ੁਰੂ ਕੀਤਾ। ਕੈਫੇ ਕੁਝ ਦਿਨ ਪਹਿਲਾਂ ਹੀ ਖੁੱਲ੍ਹਿਆ ਤੇ ਜਿਸ ਤੋਂ ਬਾਅਦ ਉਹਨਾਂ ਦੇ ਕੈਫੇ ਤੇ ਗੋਲੀਆਂ ਵੀ ਚੱਲੀਆਂ, ਤਾਂ ਕਰਕੇ ਕੈਫੇ ਕਾਫੀ ਦਿਨ ਤੱਕ ਬੰਦ ਰਿਹਾ। ਪਰ ਕਪਿਲ ਨੇ ਕੈਫੇ ਫਿਰ ਤੋਂ ਖੋਲ੍ਹਿਆ ਅਤੇ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਕੈਨੇਡਾ ਦੇ ਪੁਲਿਸ ਅਧਿਕਾਰੀ ਅਤੇ ਮੇਅਰ ਆਪ ਕੈਫੇ ਤੇ ਬੈਠੇ ਨੇ ਅਤੇ ਉੱਥੋਂ ਦੇ ਖਾਣੇ ਦਾ ਸਵਾਦ ਲੈ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਾਫੀ ਸਮੇਂ ਬਾਅਦ ਕਪਿਲ ਨੇ ਕੈਫੇ ਨੂੰ ਲੈ ਕੇ ਆਪਣੀ ਚੁੱਪੀ ਤੋੜੀ ਹੈ। ਉਹਨਾਂ ਨੇ ਇਸ ਵੀਡੀਓ ਨੂੰ ਪੋਸਟ ਕਰਨ ਦੇ ਨਾਲ-ਨਾਲ ਮੇਅਰ ਦਾ ਧੰਨਵਾਦ ਵੀ ਕੀਤਾ। ਵੀਡੀਓ ਦੇ ਵਿੱਚ ਕੈਨੇਡਾ ਦੇ ਪੁਲਿਸ ਅਫਸਰ ਤੇ ਸਰੀ ਦੇ ਮੇਅਰ ਬ੍ਰੈਂਡਾ ਲੋਕ ਉਹਨਾਂ ਦੇ ਕੈਫੇ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਸਟਾਫ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ Kaps Cafe ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਹੈ, ਨਾ ਸਿਰਫ ਆਪਣੇ ਖਾਣੇ ਦੇ ਲਈ ਬਲਕਿ ਆਪਣੇ ਖੂਬਸੂਰਤ ਗੁਲਾਬੀ ਰੰਗ ਵਾਲੇ ਇੰਟੀਰੀਅਰ ਦੇ ਲਈ ਵੀ। Kapil Sharma ਦੀ ਪਤਨੀ ਗਿੰਨੀ ਅਕਸਰ ਹੀ ਆਪਣੇ ਇੰਸਟਾ ਸਟੋਰੀਜ਼ ਦੇ ਜ਼ਰੀਏ ਸਟਾਈਲਿਸ਼ ਕੈਫੇ ਦੀ ਝਲਕ ਦਿਖਾਉਂਦੀ ਰਹਿੰਦੀ ਹੈ। ਇਹ ਕੈਫੇ ਕੰਫਰਟ ਅਤੇ ਸਟਾਈਲ ਦਾ ਪਰਫੈਕਟ ਕੰਬੀਨੇਸ਼ਨ ਹੈ, ਜਿਸ ਦੀਆਂ ਤਸਵੀਰਾਂ, ਵੀਡੀਓਜ਼ ਤੁਸੀਂ ਵੇਖ ਸਕਦੇ ਹੋ।